ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਦੋਸਤੋ, doctor Saurabh Sharma state of Punjab case ਦੇ ਵਿੱਚ ਸੱਤਵੇਂ ਤਨਖਾਹ ਕਮਿਸ਼ਨ ਦੀ ਬਜਾਏ ਛੇਵੇਂ ਤਨਖਾਹ ਕਮਿਸ਼ਨ ਹਮੇਸ਼ਾ ਲਾਗੂ ਕਰਨ ਦੀ ਮੰਗ ਸੰਬੰਧੀ ਆਏ ਫੈਸਲੇ ਨੂੰ ਲਾਗੂ ਨਾ ਕਰਨ ਤੇ ਲੱਗੀਆਂ ਜਿਹੜੀ ਕੰਟੈਂਪਟ ਰਿਟਾਂ ਸੰਬੰਧੀ ਹਾਈ ਕੋਰਟ ਦੇ ਵੱਲੋਂ ਆਏ ਨਵੇਂ ਫੈਸਲੇ ਦਾ ਜ਼ਿਕਰ ਕਰਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ, ਇਹ ਤਾਂ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦਾ ਸੱਤਵਾਂ Pay commission ਲਾਗੂ ਕਰ ਦਿੱਤਾ ਗਿਆ ਸੀ। ਇਸ ਮਿਤੀ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਭਾਰੀ ਆਰਥਿਕ ਨੁਕਸਾਨ ਉਠਾਉਣਾ ਪੈ ਰਿਹਾ ਹੈ। ਇਸ ਪੱਧਰ ਤੇ ਵਿਰੁੱਧ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਡਾਕਟਰਾਂ ਦੇ ਵੱਲੋਂ ਪਾਈ ਗਈ ਇੱਕ ਰਿਟ ਪਟੀਸ਼ਨ ਜਿਹੜੀ ਹੈ ਪੰਦਰਾਂ ਪੰਦਰਾਂ ਅੱਠ ਸੌ ਛਿਆਨਵੇਂ ਦੋ ਹਜ਼ਾਰ ਤੇਈ ਸੌਰਵ ਸ਼ਰਮਾ ਸ਼ਰਮਾ ਵਰਸਿਸ ਪੰਜਾਬ ਸਟੇਟ ਪੰਜਾਬ ਪਾਈ ਗਈ ਸੀ। ਇਸ ਰਿਟ ਦਾ ਜਿਹੜਾ ਹੈ ਜਿਹੜਾ ਫੈਸਲਾ ਹੈ, ਪਟੀਸ਼ਨ ਕਰਤਾ ਦੇ ਹੱਕ ਦੇ ਵਿੱਚ ਮਿਤੀ ਤੇਰਾਂ ਨੌ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਦੇ ਦਿੱਤਾ ਗਿਆ ਸੀ। ਇਸ ਫੈਸਲੇ ਦੇ ਵਿੱਚ ਸਰਕਾਰ ਨੂੰ ਹਦਾਇਤ ਕੀਤੀ ਗਈ ਸੀ ਕਿ ਪਟੀਸ਼ਨ ਕਰਤਾ ਨੂੰ ਤਨਖਾਹ ਛੇਵੇਂ Pay commission ਦੇ ਅਨੁਸਾਰ ਹੀ ਦਿੱਤੀ ਜਾਵੇ ਤੇ ਏਰੀਅਰ ਵੀ ਕੈਲਕੂਲੇਟ ਕਰ ਕਰਕੇ ਦਿੱਤਾ ਜਾਵੇ। ਸੋ ਦੋਸਤੋ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਮੰਨਣਾ ਸੀ ਕਿ ਇਹਨਾਂ ਮੁਲਾਜ਼ਮਾਂ ਦੀ ਜਿਹੜੀ ਹੈ ਡਾਇਰੈਕਟ ਭਰਤੀ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਦੇ ਰੂਲਜ਼ ਅਨੁਸਾਰ ਹੋਈ ਸੀ ਅਤੇ ਐਗਜ਼ੀਕਿਊਟਿਵ ਦੇ ਵੱਲੋਂ ਪੱਤਰ ਜਾਰੀ ਕਰਕੇ ਉਹਨਾਂ ਨੂੰ ਸੱਤਵਾਂ ਤਨਖਾਹ ਕਮਿਸ਼ਨ ਹਮੇਸ਼ਾ ਲਾਗੂ ਕਰਨਾ ਕਿਸੇ ਵੀ ਤਰ੍ਹਾਂ ਨਾ ਤਾਂ ਠੀਕ ਸੀ ਅਤੇ ਨਾ ਤਰਕ ਸੰਗਤ ਸੀ। ਸਰਕਾਰ ਨੇ ਇਸ ਫੈਸਲੇ ਦੇ ਵਿਰੁੱਧ ਡਬਲ ਬੈਂਚ ਤੇ ਇੱਕ ਐਲਪੀਏ ਇਸੇ ਗੋਲਡ ਵਿੱਚ ਜਿਹੜੀ ਹੈ ਲਗਾ ਦਿੱਤੀ ਸੀ, ਇਸ ਜਿਸ ਨੂੰ ਕਿ ਮਿਤੀ ਦਸ ਬਾਰਾਂ ਦੋ ਹਜ਼ਾਰ ਚੌਵੀ ਨੂੰ ਡਿਸਮਿਸ ਕਰਦੇ ਹੋਏ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ the single ਜੱਜ ਫੈਸਲਾ ਜਿਹੜਾ ਬਰਕਰਾਰ ਰੱਖਿਆ ਗਿਆ ਸੀ। ਸਰਕਾਰ ਨੇ ਇੱਕ ਹੋਰ ਕਾਨੂੰਨ ਦਾ ਜਿਹੜਾ ਵਰਤਦੇ ਹੋਏ ਐਸ ਐਲ ਪੀ ਜਿਹੜੀ ਹੈ ਗਿਆਰਾਂ ਅਠਵੰਜਾ ਦੋ ਦੋ ਹਜ਼ਾਰ ਪੱਚੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦਾਖਲ ਕਰ ਦਿੱਤੀ ਸੀ, ਪਰੰਤੂ ਮਿਤੀ ਜਿਹੜੀ ਹੈ ਵੀਹ ਇੱਕ ਦੋ ਹਜ਼ਾਰ ਪੱਚੀ ਨੂੰ ਉਸ ਨੂੰ ਡਿਸਮਿਸ ਕਰ ਦਿੱਤਾ ਸੀ ਵੀ ਫੈਸਲਾ ਲਾਗੂ ਨਾ ਕਰਨ ਕਰਕੇ ਜਿਹੜੀ ਹੈ ਸਹਾਇਕ ਪ੍ਰੋਫੈਸਰਾਂ ਦੇ ਵੱਲੋਂ ਕਈ ਜਿਹੜੀ ਕੰਟੈਂਪਟ ਰਿਟਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚੋਂ ਅੜਤਾਲੀ ਸਤੱਤਰ ਔਰ ਦੋ ਹਜ਼ਾਰ ਚੌਵੀ ਤੇ ਚੁਤਾਲੀ ਇਕਿਆਸੀ ਦੋ ਹਜ਼ਾਰ ਚੌਵੀ ਸਮੇਤ ਹੋਰ ਵੀ ਬਹੁਤ ਸਾਰੀਆਂ ਕੰਟੈਂਪਟ ਰਿਟਾਂ ਸਨ। ਸਰਕਾਰ ਦੇ ਵਿਰੁੱਧ ਜਿਹੜਾ ਹੈ ਵੀਹ ਇੱਕ ਦੋ ਹਜ਼ਾਰ ਪੱਚੀ ਨੂੰ ਡਿਸਮਿਸ ਕੀਤੀ ਗਈ ਸੀ। ਐਸ ਐਲ ਪੀ ਸੰਬੰਧੀ ਇੱਕ ਰੈਵਨਿਊ ਪਟੀਸ਼ਨ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਬਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਫਾਈਲ ਕੀਤੀ ਗਈ ਸੀ, ਜਿਸ ਨੂੰ ਕਿ ਅਜੇ ਜਿਹੜਾ ਹੈ ਲਿਸਟ ਕੀਤਾ ਜਾਣਾ ਬਾਕੀ ਹੈ। ਇਸੇ ਦੌਰਾਨ ਦੋਸਤੋ, ਸਰਕਾਰ ਦੇ ਵੱਲੋਂ ਪਿਛਲੀ ਸੁਣਵਾਈ ਦੀ ਜਿਹੜੀ ਮਿਤੀ ਚੌਦਾਂ ਦੋ ਦੋ ਹਜ਼ਾਰ ਪੱਚੀ ਨੂੰ high court Haryana high court ਦੇ ਵਿੱਚ ਬੇਨਤੀ ਕੀਤੀ ਗਈ ਸੀ ਕਿ ਪੰਜਾਬ ਸਰਕਾਰ ਨੇ ਜਿਹੜਾ ਹੈ ਰੈਸਟ ਬੋਰਡ ਦੇ ਵਿੱਚ ਇੱਕ ਰੈਵਨਿਊ ਪਟੀਸ਼ਨ ਪਾਈ ਸੀ, ਜਿਸ ਦੀ ਸੁਣਵਾਈ ਦਸ ਦਿਨਾਂ ਦੇ ਵਿੱਚ ਹੋਣ ਜਾਣ ਦੀ ਸੰਭਾਵਨਾ ਹੈ। ਇਸ ਤੇ ਸਰਕਾਰ ਨੂੰ ਅਗਲੀ ਤਰੀਕ ਜਿਹੜੀ ਹੈ ਛੇ ਤਿੰਨ ਦੋ ਹਜ਼ਾਰ ਪੱਚੀ ਤੱਕ ਦਾ ਸਮਾਂ ਦਿੱਤਾ ਗਿਆ ਸੀ, ਪਰੰਤੂ ਮਿਤੀ ਛੇ ਤਿੰਨ ਦੋ ਦੋ ਹਜ਼ਾਰ ਪੱਚੀ ਨੂੰ ਜਿਹੜੀ ਕੰਟੈਂਪਟ ਰਿਟਾਂ ਦੀ ਜਿਹੜੀ ਸੁਣਵਾਈ ਦੇ ਦੌਰਾਨ ਭਾਵ ਸਰਕਾਰ ਨੇ ਫਿਰ ਸੁਪਰੀਮ ਕੋਰਟ ਦੇ ਵਿੱਚ ਰੈਵਨਿਊ ਪਟੀਸ਼ਨ ਦਾ ਜਿਹੜਾ ਹਵਾਲਾ ਦੇ ਕੇ ਕੇਸ ਨੂੰ ਜਿਹੜਾ ਹੈ ਅਬਜ਼ਰਵ ਕਰਨ ਦੀ ਜਿਹੜੀ ਹੈ ਮੰਗ ਕੀਤੀ ਹੈ। ਪਰੰਤੂ ਮਾਨਯੋਗ ਹਾਈ ਕੋਰਟ ਨੇ ਸਖਤ ਰੁਖ ਅਪਣਾਉਂਦੇ ਹੋਏ ਰਿਟਾਂ ਦੀ ਸੁਣਵਾਈ ਨੂੰ ਰੋਕਣ ਦੇ ਲਈ ਕਈ ਠੋਸ ਆਧਾਰ ਨਹੀਂ ਹੈ। ਤੇਰਾਂ ਨੌ ਦੋ ਹਜ਼ਾਰ ਚੌਵੀ ਦਾ ਫੈਸਲਾ ਲਾਗੂ ਕਰਨ ਦੇ ਵਿੱਚ ਪਹਿਲਾਂ ਵੀ ਬਹੁਤ ਦੇਰ ਕਰ ਦਿੱਤੀ ਗਈ ਹੈ। ਇਸ ਦੇ ਲਈ ਸਖਤ ਫੈਸਲਾ ਸੁਣਾਇਆ ਗਿਆ ਹੈ ਕਿ ਹਰੇਕ ਪਟੀਸ਼ਨਰਸ ਨੂੰ ਪੰਜ ਹਜ਼ਾਰ ਰੁਪਏ ਸਰਕਾਰੀ ਖਜ਼ਾਨੇ ਦੇ ਵਿੱਚੋਂ ਅਦਾ ਕੀਤੇ ਜਾਣ ਤੇ ਏਰੀਅਰ ਦੀ ਵੀ ਅਗਲੀ ਸੁਣਵਾਈ ਯਾਨੀ ਕਿ ਸਤਾਈ ਤਿੰਨ ਦੋ ਹਜ਼ਾਰ ਪੱਚੀ ਤੱਕ ਅਦਾ ਕਰ ਦਿੱਤਾ ਜਾਵੇ। ਹੁਣ ਇਸ ਕੰਟੈਂਪਟ ਆਫ ਕੋਰਟ ਰਿਟ ਦੀ ਅਗਲੀ ਜਿਹੜੀ ਸੁਣਵਾਈ ਹੈ, ਸਤਾਈ ਮਾਰਚ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੀਤੀ ਜਾਵੇਗੀ ਅਤੇ ਸਰਕਾਰ ਨੂੰ ਹਰੇਕ ਪਟੀਸ਼ਨਰਸ ਨੂੰ ਜਿਹੜਾ ਹੈ ਪੰਜ ਹਜ਼ਾਰ ਰੁਪਏ ਸਰਕਾਰੀ ਖਜ਼ਾਨੇ ਦੇ ਵਿੱਚੋਂ ਅਦਾ ਕਰਨੇ ਪੈਣਗੇ ਅਤੇ ਪਟੀਸ਼ਨਰਸ ਕਰਤਾਵਾਂ ਨੂੰ ਜਿਹੜਾ ਏਰੀਅਰ ਵੀ ਸਤਾਈ ਤਿੰਨ ਦੋ ਹਜ਼ਾਰ ਪੱਚੀ ਤੱਕ ਅਦਾ ਕਰਨਾ ਪਵੇਗਾ। ਇਸ ਫੈਸਲੇ ਦੇ ਨਾਲ ਨੀਤੀ ਜਿਹੜੀ ਹੈ ਮਿਤੀ ਜਿਹੜੀ ਕਿ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੀ ਵਰਤੀ ਹੋਏ ਵਰਤੀ ਹੋਏ ਜਿਹੜੇ ਲਗਭਗ ਪੰਜਾਹ ਹਜ਼ਾਰ ਮੁਲਾਜ਼ਮਾਂ ਦੇ ਲਈ ਛੇਵੀਂ ਤਨਖਾਹ ਕਮਿਸ਼ਨ ਲਾਗੂ ਹੋਣ ਦਾ ਰਸਤਾ ਖੁੱਲ੍ਹ ਜਾਣਾ ਹੈ ਜਾਣ ਦੀ ਜਿਹੜੀ ਕਾਫੀ ਸੰਭਾਵਨਾ ਬਣ ਗਈ ਹੈ। ਭਾਵ ਕਿ ਜਿਹੜੇ ਕਿ ਸਰਕਾਰ ਨੇ ਸਾਰੇ ਵਿਭਾਗਾਂ ਨੂੰ ਨਵੇਂ ਸਰਵਿਸ ਰੂਲ ਬਣਾਉਣ ਦੇ ਲਈ ਪੱਤਰ ਜਾਰੀ ਕਰ ਦਿੱਤਾ ਹੈ ਸੀ। ਬਹੁਤ ਸਾਰੇ ਜਿਹੜੇ ਮਹਿਕਮੇ ਵੀ ਨੇ ਜਿਹੜੇ ਇਹ ਨਵੇਂ ਨਿਯਮ ਬਣਾ ਵੀ ਲਏ ਹਨ। ਉਦਾਹਰਨ ਦੇ ਵਜੋਂ ਐਲ ਐਲੀਮੈਂਟਰੀ ਸਿੱਖਿਆ ਵਿਭਾਗ ਨੇ ਇੱਕ ਗਜਟ ਨੋਟੀਫਿਕੇਸ਼ਨ ਜਾਰੀ ਕਰਕੇ ਨਿਯਮਾਂ ਦੇ ਵਿੱਚ ਸੋਧ ਕਰ ਦਿੱਤੀ ਹੈ ਅਤੇ ਇਸ ਨੂੰ ਜਿਹੜਾ ਹੈ ਸਰ ਜਿਹੜਾ ਕਿ ਸਰਕ ਜਿਹੜਾ ਲੇਟ ਕਰਨ ਦਿੱਤਾ ਹੈ ਕਰ ਦਿੱਤਾ ਗਿਆ ਹੈ। ਹੁਣ ਇਹ ਸਰਕਾਰ ਦਾ ਇਹ ਰੁਖ ਹੈ ਕਿ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਈ ਮੁਲਾਜ਼ਮਾਂ ਨੂੰ ਛੇਵੀਂ ਤਨਖਾਹ ਕਮਿਸ਼ਨ ਨਾ ਦੇ ਕੇ ਸੱਤਵੇਂ ਤਨਖਾਹ ਕਮਿਸ਼ਨ ਦੇ ਅਨੁਸਾਰ ਹੀ ਸੈਲਰੀ ਦਿੱਤੀ ਜਾਵੇ। ਪਰੰਤੂ ਇਸ ਮਿਤੀ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦਾ ਇਹ ਮੰਨਣਾ ਹੈ ਕਿ ਕਿਉਂਕਿ ਉਹਨਾਂ ਨੂੰ ਛੇਵੀਂ ਤਨਖਾਹ ਕਮਿਸ਼ਨ ਦੇ ਅਨੁਸਾਰ ਹੀ ਸੈਲਰੀ ਦੇਣੀ ਬਣਦੀ ਹੈ, ਇਸ ਦੇ ਲਈ ਉਹ ਕਾਨੂੰਨੀ ਜ਼ਿਆਦਾ ਜਿਹੜੀ ਕਰਕੇ ਇਸ ਇਸ ਗੱਲ ਲਈ ਸਲਾਹ ਕਰ ਰਹੇ ਹਨ ਕਿ ਉਹਨਾਂ ਨੂੰ ਛੇਵੇਂ ਤਰਕ ਕਮਿਸ਼ਨ ਅਨੁਸਾਰ ਹੀ ਕੀ ਸੈਲਰੀ ਅਤੇ ਹੋਰ ਬੈਨੀਫਿਟ ਦਿੱਤੇ ਜਾਣ। ਹੁਣ ਗੱਲ ਇਹ ਹੋਵੇਗੀ ਕਿ ਇਸ ਦੇ ਲਈ ਸਰਕਾਰ ਜੋ ਸਰਕਾਰ ਹੈ ਉਸ ਦਾ ਫੈਸਲਾ ਵੀ ਬਰਕਰਾਰ ਰਹਿੰਦਾ ਹੈ ਜਾਂ ਫਿਰ ਇਸ ਮਿਤੀ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਛੇਵਾਂ ਤਨਖਾਹ ਕਮਿਸ਼ਨ ਲੈਣ ਦੇ ਵਿੱਚ ਕਾਮਯਾਬ ਹੁੰਦੇ ਹਨ। ਆਉਣ ਵਾਲੀ ਵੀਡੀਓ ਦੇ ਵਿੱਚ ਜਿਹੜਾ ਕਿ ਬਸ ਇੰਨਾ ਹੀ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।